ਪਰਿਵਾਰ ਭਲਾਈ ਮੰਤਰੀ dr. Balbir Singh ਨੇ ਐਲਾਨ ਕੀਤਾ ਹੈ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਕੰਮ ਕਰਦੇ ਅਤੇ ਹੋਰ ਤਰੱਕੀ ਕਰਨ ਦੇ ਚਾਹਵਾਨ ਸਫਾਈ ਸੇਵਕਾਂ ਤੇ ਦਰਜਾ ਚਾਰ ਕਰਮਚਾਰੀਆਂ ਨੂੰ ਪੜ੍ਹਾਈ ਕਰਨ ਦੇ ਮੌਕੇ ਪ੍ਰਦਾਨ ਕਰਕੇ ਜ਼ਿੰਦਗੀ ਦੇ ਵਿੱਚ ਹੋਰ ਅੱਗੇ ਵਧਣ ਦੇ ਲਈ ਰਾਹ ਦਸੇਰਾ ਬਣਿਆ ਜਾਵੇਗਾ। ਤੇ ਸੂਬੇ ਦੇ ਮੈਡੀਕਲ ਸਿੱਖਿਆ ਤੇ ਖੋਜ ਅਤੇ ਸਿਹਤ ਮੰਤਰੀ ਨੇ ਸਰਕਾਰੀ ਹਸਪਤਾਲ ਦੇ ਦਰਜਾ ਚਾਰ ਕਰਮਚਾਰੀਆਂ ਤੇ ਸਫਾਈ ਸੇਵਕਾਂ ਦੇ ਨਾਮ ਕਰਦਿਆਂ ਮਾਤਾ ਕੌਸ਼ਲਿਆ ਸਰਕਾਰੀ ਹਸਪਤਾਲ ਦੇ ਸਫਾਈ ਸੇਵਕਾਂ ਤੇ ਦਰਜਾ ਚਾਰ ਕਰਮਚਾਰੀਆਂ ਨੂੰ ਆਪਣੇ ਹੱਥਾਂ ਦੇ ਨਾਲ ਖਾਣਾ ਵਰਤਾਇਆ ਤੇ ਉਹਨਾਂ ਦੀਆਂ ਮੁਸ਼ਕਿਲਾਂ ਸੁਣੀਆਂ। ਉਹਨਾਂ ਨੇ ਨਵੇਂ ਸਾਲ ਤੇ ਇੱਕ ਜਨਵਰੀ ਵਾਲੇ ਦਿਨ ਵੀ ਸਰਕਾਰੀ ਰਜਿੰਦਰਾ ਹਸਪਤਾਲ ਦੇ ਸਫਾਈ ਸੇਵਕਾਂ ਨੂੰ ਖੁਦ ਖਾਣਾ ਵਰਤਾ ਕੇ ਖੁਸ਼ੀ ਸਾਂਝੀ ਕੀਤੀ ਸੀ।
ਦੇਖੋ, ਆਪਾਂ ਜਦੋਂ ਨਵਾਂ ਸਾਲ ਹੁੰਦਾ, ਆਪਾਂ ਖੁਸ਼ੀਆਂ ਮਨਾਉਂਦੇ ਆ ਜਿਹੜੇ ਆਪਣੇ ਮਿੱਤਰਾਂ ਪਿਆਰਿਆਂ ਨਾਲ, ਆਪਾਂ ਲੋਕਾਂ ਨੂੰ ਮਹਿੰਗੇ ਮਹਿੰਗੇ ਗਿਫਟ ਦਿੰਦੇ ਆ ਔਰ ਲੈਂਦੇ ਆ। ਮੇਰੇ ਮਨ 'ਚ ਸੀਗਾ ਵੀ ਜਿਹੜੇ ਸਭ ਤੋਂ ਜ਼ਿਆਦਾ, ਜਿਹੜੀ ਸਭ ਤੋਂ ਨਿਚਲੀ ਕੜੀ ਆ ਸਾਡੀ ਜੋ ਸਿਹਤ ਮਹਿਕਮੇ ਦੇ ਵਿੱਚ ਜਿਹੜੇ ਸਫਾਈ ਸੇਵਕ ਹੈ, ਕਲਾਸ ਫੋਰ ਹੈ, ਦਰਜਾ ਚਾਰ ਹੈ, ਵੀ ਇਹ ਵਿਚਾਰੇ ਨਾ ਤਾਂ ਚੰਡੀਗੜ੍ਹ ਪਹੁੰਚ ਸਕਦੇ ਆ, ਨਾ ਆਪਣਾ ਕੋਈ ਗੱਲ ਸਾਂਝੀ ਕਰ ਸਕਦੇ, ਵੀ ਮੈਂ ਜਾ ਕੇ ਇਹਨਾਂ ਨੂੰ ਮਿਲਾਂ, ਇਹਨਾਂ ਦੇ ਨਾਲ ਨਾਸ਼ਤਾ ਪਾਣੀ ਕੀਤਾ ਜਾਵੇ। ਅੱਜ ਇਹਨਾਂ ਨੂੰ ਅਸੀਂ ਛੋਲੇ ਭਟੂਰੇ ਮਤਲਬ ਨਾਸ਼ਤਾ ਕੀਤਾ ਇਹਨਾਂ ਵਾਸਤੇ ਅਰੇਂਜ, ਇਹਨਾਂ ਨੇ ਮਤਲਬ ਬਹੁਤ ਐਪਰੀਸ਼ੀਏਟ ਕਰ ਰਿਹਾ ਜੀ ਇਹ ਔਰ ਬਹੁਤ ਵਧੀਆ ਕੰਮ ਕਰ ਰਿਹਾ। ਮੈਨੂੰ ਮਾਣ ਹੈ ਕਿ ਜਿਹੜੀ ਡਾਕਟਰ ਯੋਗੀ ਦੀ ਇੱਥੇ ਟੀਮ ਹੈ ਸਾਰੇ, ਚਾਹੇ ਨਰਸਿੰਗ ਸਟਾਫ ਹੋਵੇ, ਦੂਜੇ ਹੋਣ, ਈਵਨ ਸਫਾਈ ਸੇਵਕ। ਤੁਸੀਂ ਦੇਖ ਰਹੇ ਹੋ ਵੀ ਜਿਹੜਾ ਹਸਪਤਾਲ ਹੈ, ਇਹਦੀ ਲੁੱਕ ਵੀ ਕਾਰਪੋਰੇਟ ਵਾਲੀ ਹੈ ਮਾਤਾ ਕੌਸ਼ਲਿਆ ਹਸਪਤਾਲ ਦੀ, ਤੇ ਇਹਦੇ ਵਿੱਚ ਸਫਾਈ ਵੀ ਕਾਰਪੋਰੇਟ ਹਸਪਤਾਲਾਂ ਵਰਗੀ ਹੈ। ਤੇ ਇਹ ਮੈਂ ਇਹਨਾਂ ਨੂੰ ਕੰਪਲੀਮੈਂਟ ਵੀ ਕਰਨਾ ਚਾਹੁੰਦਾ ਸੀ, ਨਵੇਂ ਸਾਲ ਦੀਆਂ ਵਧਾਈਆਂ ਦੇਣਾ ਚਾਹੁੰਦਾ ਸੀ। ਪਲੱਸ ਇਹਨਾਂ ਵਾਸਤੇ ਅਸੀਂ ਹੋਰ ਕੀ ਕਰ ਸਕਦੇ ਹਾਂ? ਇਹਨਾਂ ਦੇ ਬੱਚਿਆਂ ਨੂੰ ਪੜ੍ਹਾ ਸਕਦੇ ਹਾਂ, ਜਿਹੜੇ ਇਹਨਾਂ ਚੋਂ ਪੜ੍ਹੇ ਲਿਖੇ ਆ, ਪਲੱਸ ਟੂ ਕੀਤੀ ਆ, ਉਹਨਾਂ ਨੂੰ ਕੋਈ ਨਾ ਕੋਈ ਪੈਰਾਮੈਡਿਕ ਦਾ ਕੋਰਸ ਕਰਾ ਕੇ ਉਹਨਾਂ ਨੂੰ ਤਰੱਕੀ ਦੇ ਸਕਦੇ ਹਾਂ। ਸੋ ਇਹਦੇ ਨਾਲ ਇੱਕ ਪੋਜ਼ਿਟਿਵਿਟੀ ਜਿਹੜੀ ਹੈਗੀ ਆ, ਮੈਂ ਦੇਖ ਰਿਹਾ ਵੀ ਇਹਨਾਂ ਦੇ ਵਿੱਚ ਆ ਰਹੀ ਹੈ ਔਰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰ ਰਹੇ ਆ ਔਰ ਕੰਮ ਵੀ ਵਧੀਆ ਕਰ ਰਹੇ ਆ। ਪਹਿਲਾਂ ਨਾਲੋਂ ਜ਼ਿਆਦਾ ਇਹਨਾਂ ਨੂੰ ਮੋਟੀਵੇਸ਼ਨ ਜਿਹੜੀ ਹੈਗੀ ਆ ਨਾ, ਜਿਹੜਾ ਐਂਥੂਸੀਆਜ਼ਮ ਟੂ ਵਰਕ ਹੈ, ਉਹ ਮੇਰੀ ਕੋਸ਼ਿਸ਼ ਹੈ ਕਿ ਜਿਹੜਾ ਉਹ ਲੋਕ।